ਇਹ ਘਟਨਾ ਹੋਈ ਹੈ, ਬਹੁਤ ਨਿੰਦਣਯੋਗ ਘਟਨਾ ਆ ਔਰ ਇਹ ਗਰੀਬ ਜਿਹੜੇ ਵਰਗ ਦੇ ਲੋਕ ਆ, ਬੱਚੇ ਆ, ਉਹਨਾਂ ਨੂੰ ਜੇਲ੍ਹਾਂ ਦੀ ਹਵਾ ਖਿਲਾਉਣ ਲਈ ਇਹ ਕੁਛ ਕੀਤਾ ਜਾਂਦਾ ਆ ਔਰ ਇਹ ਅ, ਜਿਹੜਾ ਰਵਿਦਾਸੀਆ ਸਮਾਜ ਉਹ ਕਦੀ ਬਰਦਾਸ਼ਤ ਨਹੀਂ ਕਰੂਗਾ। ਮੈਂ ਹੁਣੇ ਆਪਣੇ ਸਵੇਰ ਦਾ ਤਕਰੀਬਨ ਦਸ ਵਜੇ ਦਾ, ਸਾਢੇ ਦਸ ਵਜੇ ਦਾ ਮਾਡਲ ਟਾਊਨ ਅ, ਅ, ਥਾਣੇ ਬੈਠੇ ਸੀਗੇ ਤੇ ਇਹ ਜਿਹੜਾ ਪਰਚਾ ਹੈ ਸਾਡੇ ਬਹੁਜਨ ਸਮਾਜ ਪਾਰਟੀ ਵੱਲੋਂ ਹੋਇਆ ਔਰ ਉਹਨਾਂ ਦੇ ਨਾਲ ਆਪਣਾ ਯੋਗਦਾਨ ਵੀ ਜਿਹੜਾ begampura tiger force ਦਾ ਪੂਰਾ ਆ ਔਰ ਇੱਕ ਸੌ ਚੌਵੀ ਬਟਾ ਪੱਚੀ ਜਿਹੜਾ ਪਰਚਾ ਨੰਬਰ ਆ। ਔਰ ਇਸ ਜਿਹੜੀ ਹਰਕਤ ਬੰਦੇ ਨੇ ਕੀਤੀ ਆ, ਬਹੁਤ ਗਲਤ ਕੀਤੀ ਆ। ਔਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਆ ਕਿ ਇਹ ਜਿਹੜੀਆਂ ਏਜੰਸੀਆਂ ਆ, ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇਹ ਹਰਕਤਾਂ ਕਰਦੀਆਂ ਆ, ਪਰ ਜਿਹੜੇ ਪੰਜਾਬ ਦੇ ਔਰ Hoshiarpur ਦੇ ਲੋਕ ਆ, ਸਭ ਤੋਂ ਪੜ੍ਹੇ ਲਿਖੇ ਲੋਕ ਆ ਔਰ ਇੱਥੇ ਸ਼ਾਸਨ ਪ੍ਰਸ਼ਾਸਨ ਦੇ ਨਾਲ ਤਾਲਮੇਲ ਨਾਲ ਚੱਲਦੇ ਆ। ਕਿਸੇ ਦੇ ਧਰਮ ਦੇ ਜਾਂ ਕਿਸੇ ਦੇ ਮਜ਼ਹਬ ਦੇ ਵਿਰੁੱਧ ਨਹੀਂ ਬੋਲਿਆ ਜਾਂਦਾ। ਇਸ ਕਰਕੇ ਜਿਸ ਇਸ ਹਰਕਤ ਜਿਹੜੀ ਬੰਦੇ ਨੇ ਕੀਤੀ ਆ, ਉਹ ਪੰਦਰਾਂ ਦਿਨ ਤੋਂ ਟਰੈਕ ਲਾ ਕੇ ਇੱਥੇ ਘੁੰਮਦਾ ਸੀਗਾ, ਪੂਰੀ ਪਰਸਨੈਲਿਟੀ ਬਣਾ ਕੇ ਘੁੰਮਦਾ ਸੀ, ਪੱਗ ਬੰਨ੍ਹਦਾ ਸੀਗਾ, ਬੂਟ ਸ਼ੂਟ ਕੱਸ ਕੇ ਰੱਖਦਾ ਸੀਗਾ ਔਰ ਅੱਜ ਸਵੇਰੇ ਚਾਰ ਵਜੇ ਵੀ ਉਹ ਆਇਆ ਸੀ ਇੱਥੇ। ਪਰ ਇੱਥੇ ਸਾਡੀ ਜਿਹੜੀ ਮਾਰਕੀਟ ਦੇ ਬਹੁਤ ਸੂਝਵਾਨ ਬੰਦੇ ਆ ਔਰ ਉਹਨਾਂ ਨੂੰ ਪਤਾ ਬਾਬਾ ਸਾਹਿਬ ਦੀ ਦੇਣ ਕੀ ਆ, ਉਹਨਾਂ ਨੇ ਉਹਨੂੰ ਪਹਿਲਾਂ ਜਾਣੀ ਕਿ ਝਿੜਕੇ ਮਾਰ ਕੇ ਦੌੜਾਤਾ ਵੀ ਸ਼ਾਇਦ ਉਦਾਂ ਹੀ ਕਰਦਾ, ਪਰ ਉਹ ਤਕਰੀਬਨ ਦਸ ਵਜੇ ਦੇ ਤਕਰੀਬਨ ਟਾਈਮ ਦੇ ਉੱਤੇ ਉਹ ਫਿਰ ਆ ਕੇ ਬਾਬਾ ਸਾਹਿਬ ਦੇ ਇਸ ਚੌਂਕ ਦੇ ਉੱਪਰ ਸਟੈਚੂ ਦੇ ਉੱਪਰ ਚੜ੍ਹਿਆ ਔਰ ਉਹ ਤੋਂ ਬਾਅਦ ਉਹਨੇ ਇਹ ਅ, ਬਾਬਾ ਸਾਹਿਬ ਦੇ ਬੁੱਤ ਦੇ ਉੱਤੇ ਥੁੱਕਿਆ, ਫਿਰ ਉਹਨੇ ਸੰਵਿਧਾਨ ਦੇ ਉੱਤੇ ਥੁੱਕਿਆ, ਫਿਰ ਉਹਨੇ ਆਪਣਾ ਜਿਹੜਾ ਸ- ਬਾਜ਼ ਹੁੰਦਾ ਨਾ ਬਾਲ ਸੈੱਟ ਕਰਨ ਵਾਲਾ, ਉਹ ਪੱਟ ਕੇ, ਆ ਦੇਖੋ ਇੱਥੇ ਨਿਸ਼ਾਨਾਂ ਦੇ ਅੱਗੇ ਕਰਕੇ ਦੇਖ ਲਓ, ਉਹਨੇ ਇਹਦੇ ਵਿੱਚ ਬਾਜ ਫਸਾਉਣ ਦੀ ਕੋਸ਼ਿਸ਼ ਕੀਤੀ ਔਰ ਉਹਨੂੰ ਪੱਟਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਿਸੇ ਨਾ ਕਿਸੇ ਤਰ੍ਹਾਂ ਨਾਕਾਮ ਰਿਹਾ। ਉਹਦੇ ਕੋਲੋਂ ਜਿਹੜਾ ਇਹ ਅ, ਸੰਵਿਧਾਨ ਨੂੰ ਉਖਾੜ ਨਹੀਂ ਹੋਇਆ ਉਹਦੇ ਕੋਲੋਂ। ਜਦੋਂ ਨਹੀਂ ਉਖਾੜ ਹੋਇਆ, ਫਿਰ ਪੱਟ ਤੇ ਥਾਪੀ ਮਾਰ ਕੇ ਇਦਾਂ ਥਾਪੀ ਮਾਰ ਕੇ ਇਦਾਂ ਉੱਪਰ ਨੂੰ ਉਂਗਲੀ ਕੀਤੀ ਕਿ ਸਿੱਧੂ ਮੂਸੇ ਵਾਂਗ ਜਿਹੜਾ ਸਟਾਈਲ ਆ ਉਹਦਾ। ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ Hoshiarpur ਦੇ ਵਿੱਚ ਹੋਰ ਵੀ ਬਹੁਤ ਸਾਰੇ ਚੌਂਕ ਆ, ਕਚਹਿਰੀਆਂ ਕੋਲ ਚੌਂਕ ਆ, ਫਿਰ ਪ੍ਰਭਾਤ ਚੌਕ ਚੌਂਕ ਆ, ਉਹ ਤੋਂ ਥੋੜ੍ਹੇ ਅੱਗੇ ਵੀ ਚੌਂਕ ਆ ਇੱਕ, ਉੱਥੇ ਤਾਂ ਉਹਦੇ ਕੋਲ ਇਦਾਂ ਦੀ ਹਰਕਤ ਹੋਈ ਨਹੀਂ, ਫਿਰ ਇੱਥੇ ਕਿਉਂ? ਕਿਉਂਕਿ ਏਜੰਸੀਆਂ ਤਿਆਰ ਕਰਕੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਆ, ਉਹ ਇਹ ਚੀਜ਼ ਨੂੰ ਭੁੱਲ ਜਾਣ ਕਿ ਜਿਹੜਾ ਰਵਿਦਾਸੀਆ ਸਮਾਜ ਸਮਾਜ ਔਰ ਜਿਹੜਾ ਸਿੱਖ ਕਮਿਊਨਿਟੀ ਦੇ ਵਿੱਚ ਜਿਹੜਾ ਉਹ ਫਿਕਸ਼ਨ ਪੈਦਾ ਕਰਨਾ ਚਾਹੁੰਦੇ ਆ, ਉਹ ਨਹੀਂ ਹੋ ਸਕਦੀ। ਇਸ ਕਰਕੇ begampura tiger force ਨੇ ਆਪਣੀ ਜਿਹੜੀ ਪੂਰੀ ਜ਼ੋਰ ਲਾਇਆ ਔਰ ਆਪਾਂ ਇਹ ਨਾਲ ਮਿਲ ਕੇ, ਬਹੁਜਨ ਸਮਾਜ ਪਾਰਟੀ ਦੇ ਨਾਲ ਮਿਲ ਕੇ ਇਹ ਪਰਚਾ ਜਿਹੜਾ ਆਪਾਂ ਕਰਵਾਤਾ। ਉਹ ਪਰਚੇ ਦਾ ਨਾ ਫਿਰ
ਤੇ ਸਰ, ਪੁੰਨੂ ਵੱਲੋਂ ਵੀ ਧਮਕੀ ਦਿੱਤੀ ਗਈ ਸੀ ਕਿ ਬਾਬਾ ਸਾਹਿਬ ਦੇ ਜਿਹੜੇ ਸਟੈਚੂ ਆ Hoshiarpur 'ਚ ਜਾਂ ਹੋਰ ਵੀ ਵੱਖ-ਵੱਖ ਥਾਵਾਂ ਤੇ ਤੋੜੇ ਜਾਣਗੇ। ਕੀ ਉਹਨਾਂ ਦਾ ਅਹ, ਸੌ ਪਰਸੈਂਟ ਹੱਥ ਲੱਗਦਾ ਜਾਂ ਫਿਰ ਵੈਸੇ ਮੈਂਟਲ ਤੌਰ ਤੇ ਜਿਹੜੇ ਇਸ ਤਰ੍ਹਾਂ ਦੀ ਘਟਨਾ ਕੀਤੀ ਆ?
ਨਹੀਂ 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 ਨਹੀਂ, ਇਹ ਕੋਈ ਮੈਂਟਲ ਤੌਰ ਤੇ ਨਹੀਂ, ਇਹ ਪਲੈਨਿੰਗ ਦੇ ਤਹਿਤ ਆ, ਇਹ ਏਜੰਸੀਆਂ ਦੇ ਤਹਿਤ ਆ। ਪੰਨੂ ਜਿਹੜਾ ਆ ਉਹ ਇੱਕ ਬ- ਬੱਚਿਆਂ ਦਾ ਜਿਹੜੇ ਤਕਰੀਬਨ ਵੀਹ ਤੋਂ ਚੌਵੀ ਸਾਲ, ਪੱਚੀ ਸਾਲ ਦੇ ਵਿੱਚ ਵਿੱਚ ਆ, ਉਹਨਾਂ ਦੇ ਮਾਈਂਡ ਵਾਸ਼ ਕਰਕੇ, ਆਪਣੇ ਜਿਹੜੀਆਂ ਗੱਲਾਂ ਉਹਨਾਂ ਦੇ ਭੇਜੇ ਦੇ ਵਿੱਚ ਪਾ ਕੇ, ਪੈਸਾ ਭੇਜ ਕੇ ਤੇ ਉਹਨਾਂ ਦੇ ਕੋਲੋਂ ਇਦਾਂ ਦੀਆਂ ਹਰਕਤਾਂ ਕਰਾਂਦਾ ਆ। ਉਹ ਬੱਚਿਆਂ ਦੀਆਂ ਜਿਹੜੀਆਂ ਜ਼ਿੰਦਗੀਆਂ ਉਹ ਜੇਲ੍ਹਾਂ ਦੇ ਵਿੱਚ ਰੋਲਣਾ ਚਾਹੁੰਦਾ ਆ। ਲੋਕ ਪਤਾ ਨਹੀਂ ਕਿਉਂ ਨਹੀਂ ਸਮਝਦੇ ਕਿ ਉਹ ਐਡੀ ਦੂਰ ਬੈਠਾ ਅਮਰੀਕਾ ਦੇ ਵਿੱਚ, ਉਹ ਆਪਣੀ ਪਲੈਨਿੰਗ ਕਰਕੇ ਇੱਥੇ ਦੇ ਜਿਹੜੇ ਬੱਚੇ ਆ ਉਹਨਾਂ ਦੀਆਂ ਜਵਾਨੀਆਂ ਖਰਾਬ ਕਰਦਾ ਆ। ਪਰ ਜਿਹੜਾ ਰਵਿਦਾਸੀਆ ਸਮਾਜ ਆ, ਸਿੱਖ ਕਮਿਊਨਿਟੀ ਆ, ਯਾਨੀ ਕਿ ਇੱਥੇ ਜਿਹੜਾ ਭਾਈਚਾਰਾ ਆ ਨਾ, ਉਹ ਬਹੁਤ ਸਟਰੋਂਗ ਆ ਔਰ ਉਹ ਤੋੜ ਨਹੀਂ ਤੋੜਨ ਦੀ ਪੂਰੀ ਕੋਸ਼ਿਸ਼ ਕਰਦਾ, ਪਰ ਉਹ ਟੁੱਟੇਗਾ ਨਹੀਂ। ਮੈਂ ਵਾਅਦਾ ਕਰਦਾ, ਦਾਸ ਬਿੰਦਰ ਸਰੋਆ, begampura tiger force ਤੋਂ ਪੰਜਾਬ ਪ੍ਰਧਾਨ, ਕਿ ਅਸੀਂ ਜਿਹੜੀ ਭਾਸ਼ਾ 'ਚੋਂ ਸਮਝਣਾ ਚਾਹੁੰਦੇ ਆ, ਆਪਾਂ ਉਹ ਭਾਸ਼ਾ ਦੇ ਵਿੱਚ ਉਹਨਾਂ ਨੂੰ ਸਮਝਾਉਣ ਨੂੰ ਤਿਆਰ ਆ। ਉਹ ਚਾਹੇ ਫੇਸ ਟੂ ਫੇਸ ਆ ਕੇ ਗੱਲ ਕਰ ਲੈਣ, ਚਾਹੇ ਉਹ ਸਾਡੇ ਨਾਲ ਫੋਨ ਤੇ ਗੱਲ ਕਰ ਲੈਣ।
ਤੇ ਸਰ, ਜਿਸ ਤਰ੍ਹਾਂ ਬਾਬਾ ਸਾਹਿਬ ਦੇ ਨਜ਼ਦੀਕ ਬਿਲਕੁਲ CCTV ਕੈਮਰੇ ਲਗਾਏ ਗਏ ਆ, ਕੀ ਉਹ ਚੱਲਦੇ ਆ ਜਾਂ ਬੰਦ ਪਏ ਆ ਜੀ?
ਸਰ, ਇਸ ਚੀਜ਼ ਦੇ ਬਾਰੇ ਮੈਂ ਸਾਡੇ ਜਿਹੜੇ ਪਹਿਲਾਂ ਡੀਸੀ ਸਾਹਿਬ ਸੀਗੇ, ਚੇਂਜ ਹੋ ਗਏ ਆ, ਉਹਨਾਂ ਨਾਲ ਵੀ ਬਹੁਤ ਗੱਲ ਕੀਤੀ ਸੀਗੀ। ਐਸਐਸਪੀ ਸਾਹਿਬ ਚਲ ਗਏ ਆ, ਸੁਰਿੰਦਰ ਲਾਂਬਾ ਜੀ, ਉਹਨਾਂ ਨਾਲ ਵੀ ਗੱਲ ਹੋਈ ਸੀਗੀ, ਵੀ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਸੀਗੀ ਵੀ ਜਿਹੜੇ ਕੈਮਰੇ ਨਹੀਂ ਚੱਲਦੇ। ਦੇਖੋ, ਅੰਮ੍ਰਿਤਸਰ ਦੇ ਵਿੱਚ ਕਿੱਡਾ ਵੱਡਾ ਕਾਂਡ ਹੋਇਆ, ਬੁੱਤ ਦੇ ਨਾਲ ਪੌੜੀ ਲਾਈ, ਸੰਵਿਧਾਨ ਲੁਇਆ, ਫਿਰ ਥੋੜੇ ਚਲਾਏ ਗਏ। ਉਦੋਂ ਹੀ ਅਸੀਂ ਇੱਥੇ ਐਜੀਟੇਸ਼ਨ ਕੀਤਾ ਸੀ, hoshiarpur ਬੰਦ ਕੀਤਾ ਸੀਗਾ। ਉਦੋਂ ਪ੍ਰਸ਼ਾਸਨ ਨੂੰ ਦੱਸਿਆ ਸੀਗਾ ਕਿ ਇਹ ਕੈਮਰੇ ਨਹੀਂ ਚੱਲਦੇ। ਉਦੋਂ ਤੋਂ ਲਾ ਕੇ ਆਹ ਦੇਖ ਲਓ, ਹੁਣ ਮਈ ਮਹੀਨਾ ਚੱਲ ਪਿਆ, ਮਈ ਮਹੀਨੇ ਤੱਕ ਵੀ ਜਿਹੜਾ ਆ ਉਹ ਹੱਲੇ ਤੱਕ ਕੋਈ ਪ੍ਰਸ਼ਾਸਨ ਨੇ ਕੈਮਰਿਆਂ ਵੱਲ ਧਿਆਨ ਨਹੀਂ ਦਿੱਤਾ। Hoshiarpur ਦੇ ਵਿੱਚ ਤਕਰੀਬਨ ਮੇਰੇ ਖਿਆਲ ਦੇ ਵਿੱਚ ਚਾਰ ਪੰਜ ਸਟੈਚੂ ਆ ਔਰ ਇੱਕੋ ਸਟੈਚੂ ਜਿਹੜਾ ਆ ਉਹ ਨਗਰ ਉੱਥੇ ਲੱਗਾ ਆ ਸੈਕਟਰੀਏਟ, ਦੂਜਾ ਸਟੈਚੂ ਲੱਗਾ ਆ ਕੈਂਪ ਦੇ ਕੋਲ ਤੇ ਅੰਬੇਡਕਰ ਭਵਨ, ਤੇ ਤੀਸਰਾ ਸਟੈਚੂ ਇਹ ਆ ਤੇ ਚੌਥਾ ਸਟੈਚੂ ਜਿਹੜਾ ਭਗਤ ਨਗਰ ਆ। ਹੁਣ ਇੱਥੇ ਚਲੋ ਸਵੇਰੇ ਉਹ ਤਾਂ ਦਿਨੇ ਸੀਗਾ ਤੇ ਇੱਥੇ ਸਾਡੇ ਪੀਸੀਆਰ ਵਾਲੇ ਵੀ ਸੀ ਭਰਾ, ਉਹਨਾਂ ਨੇ ਵੀ ਸੀ, ਸਾਡੇ ਇੱਥੇ ਮੁੰਡਾ ਇੱਕ ਸਾਡੇ ਸੋਨੂ ਵੀਰ ਆ ਸਾਡਾ, ਉਹਨਾਂ ਨੇ ਮੌਕੇ ਤੇ ਉਹ ਫੜ ਲਿਆ। ਜੇ ਉਹ ਨਾ ਹੁੰਦੇ, ਕੋਈ ਰਾਤ ਨੂੰ ਹੁੰਦਾ ਤੇ ਉੱਥੇ ਅਭੀ ਨਬੀ ਕਰ ਜਾਂਦਾ ਤੇ ਇੱਥੇ ਜਿਹੜਾ ਮਾਹੌਲ ਇੰਨਾ ਖਰਾਬ ਹੋਣਾ ਸੀ ਨਾ, ਤੇ ਪ੍ਰਸ਼ਾਸਨ ਦੇ ਕੋਲੋਂ ਰੋਕਿਆ ਨਹੀਂ ਜਾਣਾ ਸੀ, ਸਾਤੋਂ ਰੋਕਿਆ ਨਹੀਂ ਜਾਣਾ ਸੀ। ਇਸ ਕਰਕੇ ਮੈਂ ਫੇਰ ਦੁਬਾਰਾ ਗੱਲ, ਜੋ ਮਾਨਯੋਗ ਸਾਡੇ ਡੀਸੀ ਮੈਮ ਹੈਗੇ, ਬਹੁਤ ਅੱਛੇ ਆ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਹਨੂੰ ਜਲਦੀ ਤੋਂ ਜਲਦੀ ਜਿਹੜੇ ਕੈਮਰਿਆਂ ਦੀ ਜਿਹੜੀ ਅੱਜ ਔਰ ਕੱਲ ਦੇ ਵਿੱਚ ਇਹ ਕੈਮਰੇ ਸਹੀ ਕਰਾ ਕੇ ਦੁਬਾਰਾ ਇਹਨੂੰ ਜਿਹੜਾ ਲਾਗੂ ਕਰਾਇਆ ਜਾਵੇ, ਇਹਦਾ ਕੰਟਰੋਲ ਮਾਡਲ ਟਾਊਨ ਥਾਣੇ ਪਹੁੰਚਾਇਆ ਜਾਵੇ। ਜੇ ਦੁਬਾਰਾ ਇਦਾਂ ਦੀ ਹਰਕਤ ਹੋਈ ਤੇ ਫਿਰ ਮਾਹੌਲ ਖਰਾਬ ਹੋ ਜਾਣਾ, ਫਿਰ ਸਾਤੋਂ ਰੁਕਿਆ ਨਹੀਂ ਜਾਣਾ, ਤੁਹਾਡੇ ਤੋਂ ਰੋਕਿਆ ਨਹੀਂ ਜਾਣਾ।
ਹਾਂਜੀ ਸਰ, ਅੱਜ ਬਾਬਾ ਸਾਹਿਬ ਅੰਬੇਦਕਰ ਚੌਂਕ ਬੱਸ ਸਟੈਂਡ ਦੇ ਨਜ਼ਦੀਕ ਜੋ ਘਟਨਾ ਹੋਈ ਹੈ, ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਮਾਰਨਿੰਗ ਦੇ ਵਿੱਚ ਇੱਕ ਜਗਦੀਪ ਸਿੰਘ ਨਾਂ ਦਾ ਲੜਕਾ ਆ, ਜਿਹਨੇ ਉੱਥੇ ਬਾਬਾ ਸਾਹਿਬ ਦੀ ਮੂਰਤੀ ਨਾਲ ਕੋਈ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਹਨੂੰ ਕੁਝ ਉੱਥੇ ਸਮਾਜ ਸੇਵੀ ਸੀਗੇ ਤੇ ਕੁਝ police ਅਫਸਰ ਸੀ, ਉਹਨਾਂ ਨੇ ਫੜ ਕੇ ਥਾਣੇ ਲਿਆਂਦਾ ਹੈ। ਅਗਲੀ ਕਾਰਵਾਈ ਚੱਲ ਰਹੀ, ਪਰਚਾ ਅਸੀਂ ਕੱਟਦਾ ਉਹਨਾਂ ਤੇ, ਐਫ ਆਰ ਨੰਬਰ ਇੱਕ ਸੌ ਚੌਵੀ।
ਸਰ, ਦੱਸਿਆ ਜਾ ਰਿਹਾ ਕਿ ਮਾਨਸਿਕ ਤੌਰ ਤੇ ਪਰੇਸ਼ਾਨ, ਕਿ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਅੱਜ ਦੇਖਣ ਨੂੰ ਤਾਂ ਕੁਝ ਨਹੀਂ ਲੱਗ ਰਿਹਾ, ਇਹਦਾ ਮੈਡੀਕਲ ਤੋਂ ਬਾਅਦ ਪਤਾ ਲੱਗ ਸਕਦਾ ਮਾਨਸਿਕ ਕਿੱਦਾਂ ਦੀ ਸਥਿਤੀ ਉਹਦੀ।
ਤੇ ਸਰ, ਜਿਹੜੇ CCTV ਕੈਮਰੇ ਜਿਹੜੇ ਬੰਦ ਪਏ ਆ ਤੇ ਉਹ ਚਾਲੂ ਕੀਤੇ ਜਾਣਗੇ ਦੁਬਾਰਾ ਕਿ ਨਹੀਂ?
ਹਾਂਜੀ, ਉਹ ਚੱਲ ਪੈਣਗੇ ਇੱਕ ਦੋ ਦਿਨਾਂ 'ਚ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।